ਹਾਂਜੀ ਵੀਰੋ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਨਾ ਕਿ ਆਪਾਂ ਜੋ ਅੰਦਰੋਂ ਆ, ਉਹੀ ਬਾਹਰੋਂ ਆ। ਪਰ ਸਾਡਾ ਸਮਾਜ ਜਿਹੜਾ ਨਾ, ਬੜਾ ਹੋਰ ਹੀ ਹਿਸਾਬ ਦਾ। ਉਹ ਆਂਹਦੇ ਵੀ ਸਮਾਜ 'ਚ ਵਧੀਆ ਪਰੋਸ ਕੇ ਵਿਖਾ ਦਿਓ, ਵਧੀਆ ਬਣ ਕੇ ਵਿਖਾ ਦਿਓ, ਅੰਦਰੋਂ ਭਾਵੇਂ ਜੜ੍ਹਾਂ ਵੱਢ ਦਿਓ, ਕਿਸੇ ਦੇ ਇੱਜ਼ਤ ਪੱਤ ਦਾ ਜੋ ਜਿਸ ਤਰ੍ਹਾਂ ਵਿਨਾਸ਼ ਹੁੰਦਾ ਕਰ ਦਿਓ, ਪਰ ਸਾਹਮਣੇ ਤਸਵੀਰ ਸਾਫ਼ ਰੱਖੋ। ਪਰ ਨਹੀਂ, ਵਾਹਿਗੁਰੂ ਨੂੰ ਜਾਣਦੇ ਨਹੀਂ ਆ। ਆਪਾਂ ਇੱਕ ਅਸੂਲ ਦੱਸਿਆ ਵਾ ਵੀ ਕੋਈ ਕਹਿੰਦਾ ਕਹਾਉਂਦਾ ਜਿਹਦਾ ਨਾਂ ਹੋਵੇ, ਵੈਸੇ ਤੇ ਨਾਂ ਇੱਕ ਪਿੰਡ 'ਚ ਹੀ ਹੋਵੇ ਬੰਦਾ ਤੇ ਲੁਕ ਜਾਂਦਾ ਇਹ ਤੋਂ, ਪੈਗ ਤੋਂ ਸ਼ੋਅ ਨਹੀਂ ਕਰਦਾ। ਤੇ ਸਾਡਾ ਤੇ ਵਾਹਿਗੁਰੂ ਦੀ ਕਿਰਪਾ ਨੇ ਪਤਾ ਨਹੀਂ ਇੱਕ ਛੱਡੋ, 100 ਛੱਡੋ, 200 ਛੱਡੋ, 500, 700, ਹਜ਼ਾਰਾਂ ਪਿੰਡਾਂ ਦੇ ਵਿੱਚ ਬਾਜ ਸਟੂਡੀਓ ਦਾ ਨਾਂ ਜਾਣਦੇ ਲੋਕ। ਤੇ ਨਾਂ ਹੀ ਨਹੀਂ ਜਾਣਦੇ, ਮੈਨੂੰ ਵੀ ਜਾਣਦੇ ਆ ਵੀ ਇਹ ਬਾਜ ਆ। ਕਰਦੇ ਗੱਲਬਾਤ, ਕਿਤੇ ਮੌਲਾਂ ਮਾਲਾਂ 'ਚ ਵੀ ਕੋਈ ਟਕਰਾਅ ਹੋ ਜਾਏ ਨਾ ਕਿਸੇ ਨਾਲ, ਤੇ ਉਹ ਆਂਹਦੇ, "ਹਾਂਜੀ ਵੀਰ ਜੀ, ਤੁਹਾਨੂੰ ਵੇਖਦੇ ਰਹਿੰਦੇ ਟੈਲੀਵਿਜ਼ਨ 'ਚ।" ਟੈਲੀਵਿਜ਼ਨ ਹੀ ਕਹੂੰਗਾ ਮੈਂ, ਅਸੀਂ ਟੈਲੀਵਿਜ਼ਨ ਵਾਲੇ ਆ ਨਾ। ਤੇ ਆਹ ਵੇਖੋ, ਹੁਣ ਮੈਂ ਤੁਹਾਨੂੰ ਸਪਸ਼ਟੀਕਰਨ ਪੁੱਠੇ ਜਿਹੇ ਦੱਸਣੇ ਨੇ ਨਾ, ਤੁਸੀਂ ਹੋਰ ਹਿਸਾਬ ਨਾਲ ਦੱਸਣੇ। ਆਹ ਵੇਖੋ, ਵੇਖੋ, ਆਹ ਵੇਖੋ, ਮੈਂ ਲਾ ਰਿਹਾ ਪੈਗ, ਠੀਕ ਹੈ ਜੀ। ਇੱਕ ਮਿੰਟ, ਮੈਂ ਉਦਾਹਰਨ ਬੜੀ ਵੱਡੀ ਦੇਣ ਲੱਗਾ, ਧਿਆਨ ਦੇਣਾ ਪੈਣਾ। ਉਦਾਹਰਨ ਬਹੁਤ ਵੱਡੀ ਜੇ, ਧਿਆਨ ਦੇਣਾ ਪੈਣਾ ਜੇ। ਹੁਣ ਉਦਾਹਰਨ ਬੜੀ ਤਕੜੀ ਜੇ, ਸੁਣ ਲਓ ਮੇਰੀ ਗੱਲ। ਉਦਾਹਰਨ ਇਹ ਆ ਵੀ ਦੁਨੀਆ ਕਰਦੀ ਕੀ ਫਿਰਦੀ ਯਾਰ, ਐਡੇ ਸਤੇ ਸਵਿਤਰੀ, ਸਤੇ ਸਵਿਤਰੇ ਜਿਹੇ ਬਣੇ ਫਿਰਦੇ ਆ। ਖੱਚ, ਚਵਲ, ਜੂਠਾ, ਮੀਸਣੇ, ਲੀਚੜ, ਪਤਾ ਨਹੀਂ ਕੀ ਕੀ, ਮੈਨੂੰ ਤੇ ਪਤਾ ਸਾਰਾ। ਕਰਦੇ ਕੁਛ ਆ, ਦੱਸਦੇ ਕੁਛ ਆ। ਯਾਰ, ਖਤਰਨਾਕ ਨਹੀਂ ਹੁੰਦੇ ਬੰਦੇ? ਜਿਹੜਾ ਬੰਦਾ ਦਿਲ ਤੋਂ ਅੰਦਰੋਂ ਇਸ ਤਰ੍ਹਾਂ ਤੇ ਬਾਹਰੋਂ ਵੀ ਉਸ ਤਰ੍ਹਾਂ, ਉਹ ਆਪਾਂ ਨੂੰ ਵਧੀਆ ਨਾ ਲੱਗੂਗਾ ਵੀ? ਨਹੀਂ, ਤੁਹਾਨੂੰ ਲੱਗਣਾ ਨਹੀਂ ਅਸਲ 'ਚ, ਕਿਉਂਕਿ ਤੁਸੀਂ ਆਪ ਇਸ ਤਰ੍ਹਾਂ ਦੇ ਹੋ ਨਾ, ਤੁਹਾਨੂੰ ਤਾਂ ਨਹੀਂ ਲੱਗਣਾ। ਹੁਣ ਆਹ ਵੇਖੋ, ਮੈਂ ਪੈਗ ਲਾ ਰਿਹਾ, ਪੈਗ ਪੀ ਰਿਹਾ। ਪੈਗ ਦੇ ਵਿਸ਼ੇ 'ਚ ਹੀ ਆ ਦੋ ਚਾਰ ਵੀਡੀਓ ਮੇਰੀਆਂ ਚੈੱਕ ਕਰ ਲਿਓ। ਆ ਲਾ ਰਿਹਾ ਵਾਂ, ਝੂਠ ਨਹੀਂ। ਠੀਕ ਹੈ ਜੀ, ਪੈਗ ਲਾ ਲਿਆ, ਗੱਲ ਸੱਚਾਈ ਦੀ ਦੱਸਣੀ ਚਾਹੀਦੀ ਹੈ।
ਅੱਜ ਤੋਂ ਨਾ ਮੈਂ 4-5 ਮਹੀਨੇ ਪਹਿਲਾਂ ਇੱਕ ਵੀਡੀਓ ਡਾਊਨਲੋਡ ਕੀਤੀ ਸੀ, ਜਾਣ ਬੁੱਝ ਕੇ ਝੂਠਾ ਜਿਹਾ ਪਰਨਾ ਬੰਨ੍ਹ ਕੇ ਸ਼ਰਾਬੀਆਂ ਦਾ ਮੂਡ ਜਿਹਾ ਬਣਾ ਕੇ। ਅਸਲ ਵਿੱਚ ਹੁਣ ਚਲੋ ਮੈਂ ਸਵੇਰੇ ਉੱਥੇ 4 ਵਜੇ ਬਾਬਾ ਬੁੱਢਾ ਸਾਹਿਬ ਵੀ ਪਹੁੰਚਣਾ ਹੁੰਦਾ ਵਾ, ਕਦੋਂ ਨਾਗੇ ਵੀ ਪੈਂਦੇ ਆ। ਉਸ ਵਾਹਿਗੁਰੂ ਤੋਂ ਥੋੜ੍ਹੀ ਆਪਾਂ ਸਾਹਮਣੇ ਝੂਠ ਬੋਲ ਸਕਦੇ ਹਾਂ ਤੇ ਨਾਲੇ ਤੁਹਾਨੂੰ ਕੋਈ ਸਪਸ਼ਟੀਕਰਨ ਦੇਣ ਲਈ ਅਸੀਂ ਏਡੀ ਵੀ ਕੋਈ ਸਹੁੰ ਦੇ ਨਹੀਂ, ਮੈਂ ਇੱਕ ਵੈਸੇ ਤੁਹਾਡੇ ਉਸ ਹਿਸਾਬ ਨਾਲ ਗੱਲ ਕਰਨ ਡਿਆ। ਉਹ ਮੈਂ ਵੀਡੀਓ ਡਾਊਨਲੋਡ ਕੀਤੀ ਆ, ਵੀਡੀਓ ਬਣਾਈ ਪਤਾ ਕਿਹੜੇ ਟਾਈਮ ਤੇ? ਮੈਂ ਅੱਜ ਤੋਂ 5 ਕੁ ਮਹੀਨੇ ਪਹਿਲਾਂ ਗਵਾਲੀਅਰ ਗਿਆ ਤੇ ਉੱਥੇ ਮੈਂ ਹੋਟਲ 'ਚ ਠਹਿਰਿਆ। ਉੱਥੇ ਉਹ ਮੈਂ ਵੀਡੀਓ ਬਣਾਈ ਆ। ਸਵੇਰੇ ਮੈਨੂੰ ਲੱਗਦਾ ਪਤਾ ਨਹੀਂ ਚਾਹ ਪੀਤੀ ਕਿ ਨਹੀਂ ਪੀਤੀ, ਮੈਂ ਜਾਣ ਕੇ ਟੁੱਟਾ ਜਿਹਾ ਪਰਨਾ ਬੰਨ੍ਹ ਕੇ ਤੇ ਵੀਡੀਓ ਡਾਊਨਲੋਡ ਕਰਕੇ ਤੇ ਮੈਂ ਕਿਹਾ ਵੀ ਮੈਂ ਗਾਉਣਾ, ਮੈਂ ਗਾਉ ਸਕਦਾ। ਜਾਣ ਬੁੱਝ ਕੇ ਮੈਂ ਸ਼ਰਾਬੀ ਜਿਹਾ ਬਣ ਕੇ ਵਿਖਾਇਆ। ਤੇ ਜਨਤਾ ਨੇ ਮੈਨੂੰ ਇਹ ਸਮਝ ਲਿਆ ਵੀ ਲੈ, ਬਾਜ ਸਟੂਡੀਓ ਰੱਜਿਆ ਫਿਰਦਾ ਈ, ਕਮਲ ਘੋਟਣ ਡਿਆ, ਇਹ ਉਹ। ਹਾਲਾਂਕਿ ਮੈਂ ਉਸ ਵੇਲੇ ਬਿਲਕੁਲ ਐ ਫਰੈਸ਼ ਸੈੱਟ ਹਾਂ। ਇਹ ਮੇਰੇ ਤੋਂ, ਮੈਨੂੰ ਪਤਾ ਕਿਉਂ ਇਹ ਨੁਕਤਾ ਜਿਹਾ ਕਿਉਂ ਸੁੱਝਿਆ? ਮੈਂ ਨਾ ਅਸਲ ਵਿੱਚ ਇੱਥੇ ਆ ਖੁੱਡੇ ਤੇ ਚੜ੍ਹ ਕੇ ਤੇ ਕੁੱਕੜਾਂ ਨੂੰ ਆਪਣੇ ਕੜਕਨਾਥਾਂ ਨੂੰ ਪਾਣੀ ਪਾ ਕੇ ਉਤਰਿਆ ਤੇ ਮੇਰੀ ਖੁੱਡੇ ਤੋਂ ਡਿੱਗ ਕੇ ਤੇ ਆ ਟੁੱਟ ਗਈ ਬਾਂਹ ਲਾਕਡਾਊਨ 'ਚ। 21-22 ਦੀ ਗੱਲ ਹੈ ਸ਼ਾਇਦ, 21 ਦੀ। ਤੇ ਉਹ ਜਿਹੜਾ ਕੋਈ ਉਦੋਂ ਮੇਰੀ ਬਾਂਹ ਟੁੱਟੀ ਤੇ ਪਤਾ ਕੀ ਹੁੰਦਾ ਸੀ? ਪੈਗ ਪੁੱਗ ਲੱਗਾ ਹੋਣਾ ਤੇ ਵੱਜ ਗਿਆ ਕਿਤੇ ਤੇ ਬਾਂਹ ਟੁੱਟ ਗਈ ਐ। ਰੱਬਾ, ਕੀ ਕਰਦੇ ਹੋ ਲੋਕ ਇਹ। ਤੇ ਇਸੇ ਤਰ੍ਹਾਂ ਮੈਂ ਉਹ ਸੋਚ ਕੇ ਵੀਡੀਓ ਪਾਈ। ਮੈਂ ਅੱਜ ਵਿਊ ਆਪਾਂ ਲੋਕਾਂ ਦੇ ਇਹ ਲੈਣੇ ਆ ਵੀ ਵੇਖੋ ਹਿੱਲ ਗਿਆ ਜੇ ਬਾਜ, ਸ਼ਰਾਬ ਪੀ ਕੇ ਕਮਲ ਘੋਟਣ ਡਿਆ, ਐਂ ਕਰਨ ਡਿਆ, ਓਂ ਕਰਨ ਡਿਆ। ਆ ਹੁਣ ਮੈਂ ਪੀਤੀ ਆ, ਹੁਣ ਮੈਂ ਵਾਕਈ ਪੈਗ ਲਾਇਆ ਤੇ ਮੈਂ ਪੈਗ ਦੱਸਣ ਡਿਆ। ਤੇ ਮੈਂ ਤੁਹਾਡੇ ਦਿਲ ਦਿਮਾਗ ਤੋਂ ਕੀ ਤੁਹਾਡਾ ਅੰਦਾਜ਼ਾ ਲਾਵਾਂ ਵੀ ਬੰਦੇ ਜੇ ਕਿ ਏਲੀਅਨ ਜੇ, ਕਿਹੜੀ ਦੁਨੀਆ ਦੇ ਬੰਦੇ ਜੇ? ਇੱਕ ਬੰਦਾ ਸੋਫੀ ਜਾਣ ਬੁੱਝ ਕੇ ਡਰਾਮਾ ਕਰਨ ਡਿਆ, ਤੁਸੀਂ ਉਹਨੂੰ ਸ਼ਰਾਬੀ ਸਮਝਿਆ। ਹੋ ਸਕਦਾ ਮੈਂ ਇੱਥੇ ਐ ਸੈੱਟ ਸੁੱਟ ਹੋ ਕੇ ਵਧੀਆ ਸੋਹਣੀ ਵੀਡੀਓ ਪਾਉਂਦਾ, ਤੂੰ ਮੈਨੂੰ ਸ਼ਰਾਬੀ ਨੂੰ ਸਹੀ ਸਮਝ ਲੈਣਾ ਏ। ਤੁਹਾਡਾ ਕੋਈ ਲੈਵਲ ਨਹੀਂ ਹੈਗਾ, ਕੋਈ ਦਿਮਾਗ ਦਾ ਬੜਾ ਮਾਸਟਰ ਸਿਕੰਦਰ ਸਵਾਦ ਦਾ ਦਿਮਾਗ ਦਾ ਵਿਕਾਸ ਜਿਹੜਾ ਖੁੱਲ੍ਹਦਾ ਇੱਥੋਂ, ਉਹ ਤੁਹਾਡਾ ਖੁੱਲ੍ਹਦਾ ਹੀ ਨਹੀਂ। ਖੁੱਲ੍ਹਣਾ ਕੀ, ਮੈਨੂੰ ਲੱਗਦਾ ਕਈਆਂ ਦਾ ਦਿਮਾਗ ਹੀ ਨਹੀਂ ਹੈਗਾ, ਖੁੱਲ੍ਹੂ ਸਵਾਹ। ਤੇ ਉਹ ਵੀਡੀਓ ਦੇ ਉੱਤੇ ਮੈਨੂੰ ਕਈਆਂ ਨੇ ਮਤਲਬ ਇਦਾਂ ਦੀਆਂ ਵੀ ਭੱਦੇ ਜੇ ਕਮੈਂਟਸ ਲਾ ਲਓ ਜਾਂ ਕਿੱਦਾਂ, ਜਾਂ ਫੋਨਾਂ ਤੇ ਜਾਂ ਡਾਇਰੈਕਟਲੀ, ਜਿਹੜਾ ਵੀ ਇਹ ਕਮਲ ਘੋਟਣ ਡਿਆ ਉਹ ਅਜੇ ਮੈਂ ਮੇਰੀ ਗੱਲ ਸੁਣ ਲਾ, ਗੁੱਸਾ ਮੈਨੂੰ ਬੜਾ ਚੜ੍ਹ ਜਾਂਦਾ ਹੁੰਦਾ ਜੇ। ਤੇ ਕੀ ਜਦ ਮੈਂ ਪੈਗ ਲਾ ਕੇ ਕੋਈ ਵੀਡੀਓ ਪਾ ਲਿਆ, ਮੈਂ ਕੀ ਸਾਲਿਓ ਤੁਹਾਡੀ ਨਿੱਕੀ ਤੇ। ਤੁਸੀਂ ਬੰਦੇ ਬਣੋ, ਸਿਆਣੇ ਬਣੋ, ਐਵੇਂ ਨਾ। ਇਹੋ ਜਿਹੇ ਬੰਦੇ ਕਈ ਹੈਗੇ ਆ, ਹਟਦੇ ਨਹੀਂ ਉਹ ਖੱਚ ਜੇ, ਚਵਲ ਜੇ। ਮੈਨੂੰ ਪਤਾ ਵਾ, ਮੇਰੀ ਸੱਜਣਤਾਈ 'ਚ ਬੜੇ ਬੜੇ ਖੱਚ ਬੈਠੇ ਆ। ਬਾਹਰੋਂ ਤੇ ਬਹੁਤ ਪਿਆਰ ਸਤਿਕਾਰ ਦੇਣ ਡਏ, ਜਿਹੜੇ ਮੈਨੂੰ ਸੋ ਘੱਟ ਜਾਣਦੇ, ਉਹ ਜ਼ਿਆਦਾ ਪਿਆਰ ਕਰਦੇ ਮੈਨੂੰ। ਜਿਹੜੇ ਜ਼ਿਆਦਾ ਜਾਣਦੇ ਨਾ, ਉਹ ਨਫ਼ਰਤ ਦੀ ਈਰਖਾ ਭਰੀ ਨਿਗਾਹ ਨਾਲ ਵੇਖਦੇ ਆ। ਤੇ ਆਹ ਮੈਂ ਦੁਬਾਰਾ ਵੀਡੀਓ ਡਾਊਨਲੋਡ ਕਰਨ ਲੱਗਾ ਜੇ, ਜਿਹਦੇ 'ਚ ਮੈਂ ਗੀਤ ਦੇ ਟੱਪੇ ਬੋਲੇ ਕੁਲਦੀਪ ਮਾਣਕ ਦੇ। ਉਹ ਮੈਂ ਵਾਹਿਗੁਰੂ ਦੀ ਸਹੁੰ ਖਾ ਕੇ ਕਹਿੰਦਾ ਜੇ, ਮੈਂ ਇੱਕ ਪੈਗ ਨਹੀਂ ਲਾਇਆ ਸਵੇਰੇ ਪਹਿਲੇ ਟਾਈਮ ਤੇ, ਸੂਫੀ ਟਾਈਮ ਤੇ ਚਾਹ ਵੀ ਪਤਾ ਨਹੀਂ ਪੀਤੀ ਕਿ ਨਹੀਂ ਪੀਤੀ। ਮੈਂ ਜਾਣ ਬੁੱਝ ਕੇ ਇਹ ਕੰਮ ਕੀਤਾ ਤੇ ਮੈਨੂੰ ਇਹ ਸਿਲਾ ਮਿਲਿਆ, ਪਰ ਇਹ ਸਿਲਾ ਨਹੀਂ ਮਿਲਿਆ, ਮੈਂ ਜਾਣ ਬੁੱਝ ਕੇ ਸਿਲਾ ਲਿਆ। ਤੁਹਾਨੂੰ ਤੇ ਚੈੱਕ ਕਰੀਏ ਝੂਠੋ, ਤੁਸੀਂ ਕਰਦੇ ਕੀ ਜੇ।
ਕਰੀਏ ਗਾਣਾ ਸ਼ੁਰੂ ਆਪਾਂ ਵੀ, ਗਾਇਆ ਕਰੀਏ, ਵੇਖੀਏ ਗਾ ਕੇ। ਆਪਾਂ ਗਾਉਣ ਲੈਣਾ ਏ, ਮੈਨੂੰ ਪਤਾ। ਚਲੋ ਕਰੋ ਰਸ। ਚਲੋ ਜੀ, ਆਪਾਂ ਗਾਉਣਾ, ਗਾਇਆ ਗਾਇਆ ਕਰੀਏ, ਮੈਂ ਜਾਣਾ ਵਧੀਆ ਨਜ਼ਾਰਾ ਇਸ। ਤੇਰੇ ਨੱਕ ਦਾ ਏ ਕੋਕਾ ਪਿਆ ਦੱਸਦਾ ਏ ਨੀ ਤੂੰ ਤਾਂ ਕਰਨਾ ਸੀ ਧੋਖਾ। ਹਾਏ ਸੋਹਣੀਏ ਨੀ ਤੂੰ ਤਾਂ ਕਰਨਾ ਸੀ ਧੋਖਾ। ਮੈਨੂੰ ਨਹੀਂ ਨਾ ਪਤਾ ਕਰਨਾ ਧੋਖਾ, ਅਣਜਾਣ ਫਸ ਗਿਆ। ਤੇਰੇ ਗੁੱਤ ਦੀ ਪਰਾਂਦੀ ਪਈ ਦੱਸਦੀ ਏ ਨੀ ਤੇਰੀ ਪੇਸ਼ ਨਾ ਜਾਂਦੀ। ਹਾਏ ਸੋਹਣੀਏ ਨੀ ਤੇਰੀ ਪੇਸ਼ ਨਾ ਜਾਂਦੀ। ਸਭ ਜਾਂਦੀਆਂ ਹੁੰਦੀਆਂ, ਨਖਰੇ ਡਰਾਮੇ ਆ। ਤੇਰੇ ਹੱਥਾਂ ਦੀ ਏ ਮਹਿੰਦੀ ਪਈ ਦੱਸਦੀ ਏ ਨੀ ਕੁਝ ਮੂੰਹੋਂ ਕਿਉਂ ਨੀ ਕਹਿੰਦੀ। ਹਾਏ ਸੋਹਣੀਏ ਨੀ ਕੁਝ ਮੂੰਹੋਂ ਕਿਉਂ ਨੀ ਕਹਿੰਦੀ। ਮਰੀ ਹੁਣ ਬੋਲ, ਕੀ ਹੋਇਆ ਈ? ਤੇਰੇ ਸਿਰ ਦਾ ਏ ਸਾਲੂ ਪਿਆ ਦੱਸਦਾ ਏ ਨੀ ਸਾਨੂੰ ਦੁੱਖ ਤੇਰਾ ਖਾ ਲੂ। ਹਾਏ ਸੋਹਣੀਏ ਨੀ ਸਾਨੂੰ ਦੁੱਖ ਤੇਰਾ ਖਾ ਲੂ। ਨਹੀਂ, ਏਡੇ ਵੀ ਨਹੀਂ ਮਰੇ, ਸਾਨੂੰ ਨਹੀਂ ਦੁੱਖ ਦਾ ਖਾਂਦਿਆਂ ਨੂੰ। ਅਸੀਂ ਭਾਵੇਂ ਕਿਸੇ ਨੂੰ ਖਾ ਜਾਈਏ।
ਮੈਨੂੰ ਦੱਸਦੇ ਨੇ ਬੇਲੇ ਪਏ, ਦੱਸਦੇ ਆ ਨੀ ਕਦੋਂ ਹੋਣੇ ਸਾਡੇ ਮੇਲੇ। ਹਾਏ ਸੋਹਣੀਏ ਨੀ ਕਦੋਂ ਹੋਣੇ ਸਾਡੇ ਮੇਲੇ। ਰਹਿਣ ਦੇ ਪਰਾਂ, ਦਫਾ ਕਰ, ਕੀ ਕਰਨੇ ਮੇਲੇ ਕਰਕੇ ਜਦ, ਛੱਡ ਖਹਿੜਾ। ਤੇਰਾ ਚਾਚਾ ਏ ਜਿਹੜਾ ਪਿਆ ਦੱਸਦਾ ਏ ਨੀ ਤੈਨੂੰ ਲੈ ਜੂ ਸੈਦਾ ਖੇੜਾ। ਹਾਏ ਸੋਹਣੀਏ ਨੀ ਤੈਨੂੰ ਲੈ ਜੂ ਸੈਦਾ ਖੇੜਾ। ਚਾਚਾ, ਚਾਚਾ, ਪਿਸਤੌਲ ਵਾਲਾ ਚਾਚਾ। ਕੋਈ ਨਹੀਂ। ਤੇਰੇ ਹੱਥਾਂ ਦੇ ਨੇ ਛੱਲੇ ਪਏ, ਦੱਸਦੇ ਆ ਨੀ ਯਾਰ ਰਹਿ ਜਾਣੇ ਕੱਲੇ। ਹਾਏ ਸੋਹਣੀਏ ਨੀ ਯਾਰ ਰਹਿ ਜਾਣੇ ਕੱਲੇ। ਇਹ ਤਾਂ ਵੀ ਨਹੀਂ ਪਤਾ, ਰਹਿ ਗਏ ਕੱਲੇ ਫਿਰ, ਹੈਂ। ਤੇਰੇ ਅੱਖੀਆਂ ਦੇ ਡੋਰੇ ਪਏ ਦੱਸਦੇ ਆ ਨੀ ਸਦਾ ਪੈਣੇ ਆ ਵਿਛੋੜੇ। ਹਾਏ ਸੋਹਣੀਏ ਨੀ ਆਪਣੇ ਪੈਣੇ ਆ ਵਿਛੋੜੇ। ਪੈ ਗਏ ਯਾਰ, ਬੈਠ ਦੋ। ਮੇਰੀ ਕਾਲੀ ਏ ਘੋੜੀ ਪਈ ਦੱਸਦੀ ਏ ਨੀ ਸਾਡੀ ਟੁੱਟ ਗਈ ਨੇ ਜੋੜੀ। ਹਾਏ ਸੋਹਣੀਏ ਨੀ ਸਾਡੀ ਟੁੱਟ ਗਈ ਓ ਜੋੜੀ। ਕਾਲੀ ਐਲਟੋ, ਹਾਂ, ਕਾਲੀ ਐਲਟੋ ਮੇਰੀ ਆਂਦੀ। ਚੱਲ, ਟੁੱਟੀ ਚੰਗੀ ਹੋਈ। ਦੱਸੋ ਫਿਰ, ਕਰੀਏ ਸ਼ੁਰੂ ਗਾਉਣਾ ਵੀ ਆਪਾਂ? ਗਾਉਣਾ ਜੇ ਆਪਾਂ, ਜੇ ਤੁਸੀਂ ਮੇਰਾ ਸਾਥ ਸੂਥ ਦਿੱਤਾ ਨਾ, ਮੇਰੀਆਂ ਲੱਤਾਂ ਲੁੱਤਾਂ ਨਾ ਬਹੁਤ ਨੇ ਖਿੱਚੀਆਂ, ਹੈਗੇ ਬੰਦੇ ਸਾਥ ਦੇਣ ਵਾਲੇ ਮੇਰੇ। ਜੇ ਮੈਨੂੰ ਦੱਸਤਾ ਆਪਾਂ ਨੂੰ ਦੂਜੇ ਨਹੀਂ ਆਉਣੇ ਵਾਜੇ ਵੂਜੇ, ਜੇ ਸਾ ਰੇ ਗਾ ਮਾ ਪਾ ਧਾ ਨੀ, ਉਹ ਨਹੀਂ, ਆਪਾਂ ਸੁਰਾਂ ਸਰਾਂ ਵਾਲੇ ਨਹੀਂ ਆਪਾਂ। ਆਪਾਂ ਤਾਂ ਹਿੱਕ ਦੇ ਹੀ ਜ਼ੋਰ ਵਾਲੇ ਹੀ, ਹਿੱਕ ਦੇ ਹੀ ਜ਼ੋਰ ਨਾਲ ਗਾਉਣਾ ਜਾਣਦੇ, ਸਾਨੂੰ ਸੁਰਾਂ ਸਰਾਂ ਨਹੀਂ ਆਉਂਦੀਆਂ। ਸਿੱਧੂ ਵੀਰ ਆਂਹਦਾ ਸਾਨੂੰ ਨਹੀਂ ਸੁਰਾਂ ਸਰਾਂ ਆਉਂਦੀਆਂ। ਇੱਕ ਤੁਹਾਨੂੰ ਅੱਜ ਇੱਕ ਗੱਲ ਦੱਸਾਂ ਸੱਚੀ, ਉਹਨੂੰ ਗਾਇਕੀ 'ਚ ਸੁਰਾਂ ਨਹੀਂ ਆਉਂਦੀ, ਪਰ ਕਿੱਥੋਂ ਤੱਕ ਤੱਕ ਭਾਈ ਪਤਾ ਨਾ। ਤੇ ਹੁਣ ਮੈਨੂੰ ਸਾਈਆਂ ਨਾ ਬੁੱਕ ਕਰਾਉਣੋਂ ਭੁਲਾ ਦਿਓ ਵੀ ਇਹਨੂੰ ਸਾਈਆਂ ਨਹੀਂ ਬੁੱਕ ਕਰਾਉਣੀਆਂ। ਸਹੀ ਗੱਲ ਪੁੱਛਦੇ ਜੇ, ਵਾਹਿਗੁਰੂ ਦੀ ਸਹੁੰ ਜੀ, ਮੈਨੂੰ ਇੱਥੇ ਫੜਾ ਦਿਓ ਕੰਪਿਊਟਰ, ਪ੍ਰਿੰਟਰ ਪ੍ਰਿੰਟਰ ਜੋ ਮਰਜ਼ੀ ਫੜਾ ਦਿਓ, ਆਹ ਐਂ ਊਂ ਕਰਨ ਵਾਲਾ ਕੰਮ। ਮੈਂ ਪਾਸਪੋਰਟ ਸਾਈਜ਼ ਦੀ ਛੋਟੀ ਫੋਟੋ ਨਹੀਂ ਜੇ ਕੱਢ ਸਕਦਾ ਫੋਟੋਗ੍ਰਾਫੀ 'ਚ। ਮੈਨੂੰ ਪਾਸਪੋਰਟ ਸਾਈਜ਼ ਦੀ ਫੋਟੋ ਬਣਾਉਣੀ ਨਹੀਂ ਆਉਂਦੀ। ਤੁਸੀਂ ਐਵੇਂ ਆਖੀ ਜਾਂਦੇ ਰਹਿੰਦੇ, ਬਾਜ ਸਟੂਡੀਓ, ਬਾਜ ਸਟੂਡੀਓ। ਕਾਹਦਾ ਸਟੂਡੀਓ ਜਿਹਨੂੰ ਐਡੀ ਕੁ ਫੋਟੋ ਨਹੀਂ ਬਣਾਉਣੀ ਆਉਂਦੀ?
ਉਹ ਆਂਹਦਾ ਮੈਂ ਸੁਰਾਂ ਨਹੀਂ ਜਾਣਦਾ, ਅਸੀਂ ਕੰਨਾਂ ਵਾਲੇ ਮੁੰਦਰਾਂ ਵਾਲੇ ਗਾਇਕ ਨਹੀਂ ਆ। ਉਹ ਇਹ ਆਂਹਦਾ ਮੈਂ ਸਾਰਾ ਦਿਨ ਵਾਜੇ ਤੇ ਨਹੀਂ ਬਹਿ ਸਕਦਾ, ਮੇਰੇ ਤੋਂ ਨਹੀਂ ਆਹ ਕੰਮ ਜੇ ਹੋਣੇ। ਤੇ ਮੈਂ ਮੇਰੇ ਤੋਂ ਇਸ ਤਰ੍ਹਾਂ ਐ ਪਾਸਪੋਰਟ ਸਾਈਜ਼, ਪੱਗ ਦਾ ਕਲਰ ਕਲੈਕਸ਼ਨ, ਸਾਫਟਵੇਅਰ ਐ ਇਹ ਮੈਂ ਨਹੀਂ ਕਰ ਸਕਦਾ। ਲੱਗਾ ਸ਼ੁਰੂ ਜੇ ਕਰਨ, ਮੈਂ ਯਾਰ ਮੈਂ ਕੀੜੀਆਂ ਹੀ ਮਾਰਦਾ ਰਿਹਾ ਤੇ ਮੈਂ ਤਾਂ ਦੁਨੀਆ ਜਿੱਤਣੀ ਫੋਟੋਗ੍ਰਾਫੀ ਜਾ ਕੇ, ਜਿੱਦਾਂ ਆਂਹਦਾ ਮੈਂ ਦੁਨੀਆ ਜਿੱਤਣੀ, ਮੈਂ ਨਾ ਫੋਟੋ ਸਟੂਡੀਓ ਦੁਨੀਆ ਜਿੱਤਣੀ, ਜੇ ਮੈਂ ਇਹ ਕੰਮ ਕਰਦਾ ਰਹਿ ਗਿਆ। ਫਿਰ ਮੈਂ ਚੁੱਕਿਆ ਆਪਣਾ ਸ਼ਾਗਿਰਦ। ਸ਼ਾਗਿਰਦ ਵੀ ਲਾ ਲਓ ਹੈਗਾ ਵਾ, ਬੱਚਾ ਵੀ ਆ, ਪੁੱਤਰ ਵੀ ਆ ਸਾਡਾ, ਭਰਾ ਵੀ ਆ ਸਾਡਾ। ਉਹ ਸ਼ਾਗਿਰਦ ਮੰਨ ਲਓ ਇਸ ਤਰ੍ਹਾਂ ਇੱਥੇ ਆ ਕੇ ਸ਼ਾਗਿਰਦ ਆ ਨਾ, ਉੱਥੋਂ ਤੇ ਉਹ ਬੜਾ ਪੁਰਾਣਾ ਡਿਜੀਟਲ ਸਿੱਖਿਆ ਹੈ ਬੰਦਾ। ਉਹ ਇਕੱਠੇ ਕਿਤੇ ਉੱਥੇ ਬੈਠੇ ਆ ਦੁਕਾਨ ਦਕੂਨ ਤੇ, ਮੁੜ ਕੇ ਉਹਦਾ ਕਿਤੇ ਉਹ ਦੁਕਾਨ ਜਿਹੜੀ ਚ ਕਰਦਾ ਸੀ ਕੰਮ ਤੇ ਉਦੋਂ ਕੰਮ ਨਹੀਂ ਅਜੇ ਉਹਦਾ ਐਡਾ ਸੂਤਰ ਆਇਆ ਭਿੱਖੀਵਿੰਡ ਚ। ਆਇਆ ਸ਼ਹਿਰੋਂ ਸਿੱਖ ਕੇ, ਬਹੁਤ ਡਿਜੀਟਲ ਘੈਂਟ ਮੁੰਡਾ ਆਪਣਾ ਕੁਲਦੀਪ ਡਿਜੀਟਲ, ਡਿਜੀਟਲ ਦਾ ਆਪਣਾ ਅਮੀਰ ਖਾਨ ਮੀਆਂ ਨਵਾਨਾ ਦਾ, ਅਮੀਰ ਖਾਨ ਦਾ। ਤੇ ਉਹ ਦੁਕਾਨ ਮੈਂ ਕਿਹਾ ਤੂੰ ਐਡਾ ਬੰਦਾ ਕਾਰੀਗਰ ਆ, ਬੜਾ ਘੈਂਟ ਆ, ਤੇ ਮੁੜ ਕੇ ਸ਼ਾਮ ਨੂੰ ਮਹੀਨੇ ਦੀ 30 ਕੁ ਤਰੀਕ ਆਉਂਦਾ, ਭਾਜੀ ਕਿਰਾਇਆ ਦੇਣਾ ਦੁਕਾਨ ਦਾ, ਕੀ ਕਰੀਏ? ਉਹ ਮੰਦਰ ਵਾਲੇ ਬਾਜ਼ਾਰ 'ਚ ਹੀ ਸਾਡੀ ਦੁਕਾਨ ਸੀ ਤੇ ਮੈਂ ਲਾਗੇ ਬੈਠਾ, ਮੈਂ ਵੀ ਐਵੇਂ ਸਿੱਖਣ ਲੱਗ ਪਿਆ। ਆ ਪੱਗਾਂ ਜਿਹੀਆਂ ਇੱਧਰੋਂ ਲਾਹ ਕੇ ਉੱਧਰ ਉੱਤੇ ਰੱਖਣੀ, ਉੱਧਰੋਂ ਐ ਨੂੰ ਕਰਨਾ, ਕਿਸੇ ਦੇ ਲਹਿੰਗੇ ਪਾ ਦੇਣੇ, ਕਦੀ ਕੁਛ ਕਰਨ, ਸਿੱਖਣ ਪਿਆ ਮੈਂ ਵੀ, ਕਿੱਥੋਂ ਆਉਣਾ ਸੀ ਮੈਨੂੰ। ਉਹ ਮਿੰਟੋ ਮਿੰਟੀ ਸਾਰੇ ਕੰਮ ਕਰੀ ਜਾਂਦਾ ਹੈ। ਫਿਰ ਮੈਂ ਕਿਹਾ ਵੀ ਨਹੀਂ ਭਰਾਵਾ, ਤੂੰ ਏਦਾਂ ਕਰ, ਇਹ ਆਪਣੇ ਤੋਂ ਨਹੀਂ ਕੀੜੀਆਂ ਜਿਹੀਆਂ ਮਰਨੀਆਂ ਤੇ ਤੂੰ ਮੈਨੂੰ ਪਤਾ ਬੜਾ ਕੁ ਕਰ ਲੈਣਾ। ਉਹਨਾਂ ਦਿਨਾਂ ਦੇ ਵਿੱਚ, ਉਹਨਾਂ ਸਮਿਆਂ ਦੇ ਵਿੱਚ ਮੰਗ ਪੈਸੇ ਜਿੰਨੇ ਲੈਣੇ ਦੱਸ, ਆਹ ਕੰਮ ਤੂੰ ਕਰ, ਮੈਨੂੰ ਆਹ ਬੜੇ ਬੜੇ ਜਿਹੜੇ ਕਹਿੰਦੇ ਕਹਾਉਂਦੇ ਫੋਟੋਗ੍ਰਾਫਰ ਆ ਨਾ, ਆਹ ਬੜੇ ਬੜੇ ਨਾਂ ਵਾਲੇ ਸ਼ਹਿਰਾਂ 'ਚ ਬੜੇ ਬੜੇ ਮਗਰਮੱਛ ਬੈਠੇ, ਮੈਂ ਤੇ ਇਹਨਾਂ ਨਾਲ, ਮੇਰੀ ਤੇ ਲੜਾਈ ਉਹਨਾਂ ਨਾਲ। ਜਿਸ ਤਰ੍ਹਾਂ ਦਾ ਮੇਰੀ ਤੇ ਲੜਾਈ ਬਾਹਰ ਕਾਲਿਆਂ ਗੋਰਿਆਂ ਨਾਲ ਲੱਗੀ, ਮੇਰੀਆਂ ਇੱਥੇ ਲੱਤਾਂ ਖਿੱਚੀ ਜਾਂਦੇ ਸਾਰੇ। ਤੇ ਮੇਰੇ ਇੱਥੋਂ ਭਿੱਖੀਵਿੰਡ ਖਾਲੜਾ ਏਰੀਆ, ਉਹ ਨਿੱਕਾ ਜਿਹਾ ਆ 200-400 ਪਿੰਡ ਵਾਲਾ ਇਲਾਕਾ ਹੀ ਨਹੀਂ ਮੇਰੀਆਂ ਲੱਤਾਂ ਖਿੱਚਣ ਦਾ। ਮੈਂ ਮੇਰੀ ਤੇ ਲੜਾਈ ਉੱਧਰ ਬਾਹਰ ਲੱਗੀ, ਬੜੇ ਬੜੇ ਚੰਡੀਗੜ੍ਹ, ਮੋਹਾਲੀ, ਆਰਟ ਗੈਲਰੀਆਂ, ਦੂਜੀਆਂ ਤੀਜੀਆਂ, ਬੜੇ ਬੜੇ ਅੰਮ੍ਰਿਤਸਰ ਦੇ, ਬੜੇ ਬੜੇ ਸ਼ਹਿਰਾਂ ਦੇ ਫੋਟੋਗ੍ਰਾਫਰਾਂ ਨਾਲ ਭਿੜਨਾ ਜਾ ਕੇ, ਤੁਸੀਂ ਮੇਰੀਆਂ ਇੱਥੇ ਘਰੇ ਲੱਤਾਂ ਖਿੱਚੀ ਜਾਂਦੇ, ਇੱਥੇ ਹੀ ਖਿੱਚੀ ਜਾਂਦੇ, ਘਰ ਦੇ ਹੀ ਪਹਿਲਾਂ ਖਿੱਚਦੇ ਆ। ਉਹ ਤੁਹਾਨੂੰ ਅੱਗੇ ਵੀ ਦੱਸਿਆ ਕਈ ਵਾਰੀ, ਸਭ ਤੋਂ ਪਹਿਲਾਂ ਆਪਣੇ ਖਿੱਚਦੇ। ਉਹ ਮੈਂ ਭਰਾਵਾ ਤੂੰ ਕਰ ਕੰਮ ਡਿਜੀਟਲ ਡੁਜੀਟਲ ਜੇ, ਮੈਨੂੰ ਜੰਗ ਵੱਡੀ ਹੈ, ਮੈਂ ਉੱਧਰ ਲੜਨੀ ਆ। ਤੇ ਹੁਣ ਮੈਨੂੰ ਦੱਸੋ, ਗਈਏ ਫਿਰ ਆਪਾਂ।
ਰੋਲ ਹੈ ਨਾ ਜੀ।